ਪੰਜਾਬੀ ਗਾਇਕਾ Sunanda Sharma ਦੇ ਐਕਸ਼ਨ ਤੋਂ ਬਾਅਦ ਬਾਲੀਵੁੱਡ ਇੰਡਸਟਰੀ ਦੇ ਹੋਰ ਵੀ ਜਿਹੜੇ ਗਾਇਕ ਨੇ, ਉਹ ਆਪਣਾ ਆਪਣਾ ਦਰਦ ਹੈ ਜਿਹੜਾ ਉਹ ਦੱਸਦੇ ਹੋਏ ਨਜ਼ਰ ਆਏ, ਜਿੱਥੇ ਕਿ ਬੀਤੀ ਦਿਨੀ ਸੁਨੰਦਾ ਦੇ ਵੱਲੋਂ ਸੀਐਮ ਸਾਹਿਬ ਦਾ ਧੰਨਵਾਦ ਕੀਤਾ ਗਿਆ, ਜਿਸ ਤੇ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ, ਜਿਹੜੀ ਉਸਨੇ ਪੋਸਟ ਪਾਈ ਸੀ ਤੇ ਪਿੰਕੀ ਧਾਲੀਵਾਲ, ਜਿਹੜੇ ਕਿ ਮਿਊਜ਼ਿਕ ਕੰਪਨੀ ਦੇ ਨਿਰਮਾਤਾ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਜਿਸ ਤੋਂ ਬਾਅਦ ਜਿਹੜੇ ਹੋਰ ਗਾਇਕ ਨੇ ਉਹ ਵੀ ਆਪਣਾ ਦਰਦ ਦੱਸਣ ਲੱਗੇ, ਜਿਸ ਦੇ ਵਿੱਚ ਸ਼੍ਰੀ ਬਰਾੜ ਦੇ ਵੱਲੋਂ ਤਾਂ ਬੀਤੀ ਦਿਨੀ ਹੀ ਜਿਹੜੀ ਵੀਡੀਓ ਹੈ ਉਹ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਉਸਨੇ ਆਪਣੇ ਨਾਲ ਬੀਤੀ ਹੱਡ ਬੀਤੀ ਸੁਣਾਈ ਸੀ, ਜੋ ਉਸਨੇ ਆਪਣੇ ਉਸ ਟਾਈਮ ਦੇ ਵਿੱਚ ਹੰਢਾਇਆ ਜਦੋਂ ਉਹ ਮਿਊਜ਼ਿਕ ਕੰਪਨੀ ਦੇ ਵਿੱਚ ਨਿਊ ਨਿਊ ਆਇਆ ਸੀ। ਤੇ ਉਸ ਤੋਂ ਬਾਅਦ ਹਿਮਾਂਸ਼ੀ ਖੁਰਾਣਾ, ਜਿਹੜੇ ਕਿ ਪੰਜਾਬੀ ਫਿਲਮਾਂ ਦੇ ਵਿੱਚ ਅਦਾਕਾਰੀ ਕਰਦੇ ਨੇ ਤੇ ਜਿਸ ਦੇ ਵਿੱਚ ਕਾਫੀ ਜਿਹੜਾ ਉਹਨਾਂ ਦਾ ਨਾਮ ਬਣਿਆ ਹੋਇਆ ਹੈ, ਤੇ ਉਸ ਦੌਰਾਨ ਉਹਨਾਂ ਦਾ ਛਲਕਿਆ ਹੋਇਆ ਦਰਦ ਸਾਹਮਣੇ ਆਇਆ। ਉਸਨੇ ਇੱਕ ਪੋਸਟ ਸ਼ੇਅਰ ਕਰਕੇ ਇੰਸਟਾਗ੍ਰਾਮ ਦੇ ਉੱਤੇ ਸਟੋਰੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਲਿਖਦੇ ਨੇ ਕਿ "Same happened with me in 2017", ਕਿ 2017 ਦੇ ਵਿੱਚ ਉਹਨਾਂ ਦੇ ਨਾਲ ਬਹੁਤ ਇਹੋ ਜਿਹਾ ਹੀ ਵਾਪਰਿਆ ਸੀ ਜਿਹੋ ਜਿਹਾ Sunanda Sharma ਦੇ ਨਾਲ ਵਾਪਰਿਆ। ਉਹ ਵੀ ਰੋਈ ਕਿ ਮੈਂ ਕੰਮ ਕਰਨਾ ਹੈ, ਪਰ ਉਸਦੇ ਕੰਮ ਨੂੰ ਜਿਹੜਾ ਸਪੋਇਲ ਕਰ ਦਿੱਤਾ ਜਾਂਦਾ ਸੀ। ਤੇ ਉਸਨੇ 7 ਮਹੀਨੇ ਕਿਹਾ ਕਿ ਮੈਂ ਬਿਨਾਂ ਪੈਸਿਆਂ ਤੋਂ ਕੰਮ ਕੀਤਾ, ਮੇਰੀ ਮੋਮ ਮੈਨੂੰ ਦੇਖਦੇ ਸੀ, ਮੈਂ ਸੌ ਨਹੀਂ ਸੀ ਪਾਉਂਦੀ, ਹੁਣ ਕੀ ਕਰੂਗੀ ਮੇਰੀ ਕੁੜੀ। ਸਾਇਲੈਂਟਲੀ ਮੈਂ ਇਹ ਫਾਈਟ ਕੀਤਾ, ਮੈਂ ਚੁੱਪ ਰਹਿ ਕੇ ਇਹ ਫਾਈਟ ਕੀਤਾ, ਪਰ ਕਿਸੇ ਨੇ ਇਹ ਅੰਡਰਸਟੈਂਡ ਨਹੀਂ ਕੀਤਾ ਕਿ ਮੈਂ ਕਿਸ ਤਰੀਕੇ ਦੇ ਨਾਲ ਚੱਲ ਰਹੀ ਹਾਂ। ਪਰ ਉਸਨੇ ਆਪਣੀ ਜਿਹੜੀ ਲਾਈਫ ਹੈ ਉਸਨੂੰ ਅੱਗੇ ਵਧਾਉਣ ਦੇ ਲਈ ਚੁੱਪ ਕਰਕੇ ਅੱਗੇ ਅੱਗੇ ਕੰਮ ਕਰਦੀ ਰਹੀ। 7 ਮਹੀਨੇ ਉਸਨੇ ਬਿਨਾਂ ਪੈਸਿਆਂ ਤੋਂ ਕੰਮ ਕੀਤਾ। ਅਜਿਹੀ ਵਰਡਿੰਗ ਹੈ ਜਿਹੜੀ Sunanda Sharma ਦੇ ਵੱਲੋਂ ਕੀਤੀ ਗਈ। ਉਸਨੇ ਕਿਹਾ ਕਿ ਆਰਟਿਸਟ ਦੀ ਇਹ ਸਟੋਰੀ ਪੰਜਾਬ ਵਿੱਚ ਹਰੇਕ ਦੀ ਹੈ, ਬਟ ਹੁਣ ਆਲਮੋਸਟ ਹਰ ਆਰਟਿਸਟ ਆਪਣੀ ਲੜਾਈ ਲੜ ਕੇ ਇਕੱਲੇ ਸਟੈਂਡ ਨੇ, ਸੋ ਫੁੱਲ ਸਪੋਰਟ ਹੈ ਮੇਰੀ ਲਵਲੀ ਗਰਲ Sunanda Sharma ਨੂੰ। ਤਾਂ ਉਸਨੇ Sunanda Sharma ਦੇ ਸਪੋਰਟ ਦੇ ਵਿੱਚ ਵੀ ਕਿਹਾ ਹੈ ਤੇ ਹਰੇਕ ਹੈ ਜਿਹੜਾ ਕੋਈ ਸਪੋਰਟ ਦੇ ਵਿੱਚ ਆਉਂਦਾ ਹੋਇਆ ਨਜ਼ਰ ਆਇਆ ਹੈ। ਤੇ ਇਸ ਦੌਰਾਨ ਜੇਕਰ ਗੱਲ ਕੀਤੀ ਜਾਵੇ ਪੰਜਾਬੀ ਇੰਡਸਟਰੀ ਦੇ ਸਿੰਗਰ ਕਾਕਾ ਦੀ, ਤਾਂ ਕਾਕਾ ਦੇ ਵੱਲੋਂ ਵੀ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਹੈ ਕਿ ਮੈਂ ਸੋਚਿਆ ਸੀ ਬਸ ਮੈਨੂੰ ਹੀ ਲੁੱਟਿਆ ਜਾ ਰਿਹਾ, ਹੁਣ ਪਤਾ ਲੱਗ ਰਿਹਾ ਕਿ ਬਈ ਕਿੰਨੇ ਲੋਕਾਂ ਦੀ ਰੋਟੀ ਖੋ ਰਹੇ ਨੇ, ਫਿਰ ਕਹਿੰਦੇ ਨੇ ਅਸੀਂ ਰੋਟੀ ਪਾਈ ਹੈ, ਹੱਦ ਹੈ। ਇਹ ਕੇਸ ਸਾਹਮਣੇ ਆਉਣਾ ਸ਼ੁਰੂ ਹੋਇਆ, ਹਜੇ ਬਹੁਤ ਪਰਤਾਂ ਖੁੱਲਣੀਆਂ ਨੇ, ਕਈ ਆਰਟਿਸਟ ਅਜਿਹੇ ਵੀ ਨੇ ਜਿਹੜੇ ਚੁੱਪ ਰਹਿ ਕੇ ਠੱਗੀ ਸਹਿ ਰਹੇ ਨੇ। ਤਾਂ ਅਜਿਹੀ ਪੋਸਟ ਹੈ ਜਿਹੜੀ ਉਸ ਕਾਕਾ ਦੇ ਵੱਲੋਂ ਵੀ ਸ਼ੇਅਰ ਕੀਤੀ ਗਈ ਹੈ। ਤੇ ਇਸ ਦੇ ਦੌਰਾਨ ਹੀ ਉਹਨਾਂ ਨੇ ਕੁਝ ਸਮੇਂ ਬਾਅਦ ਇੱਕ ਹੋਰ ਪੋਸਟ ਸ਼ੇਅਰ ਕਰਦੇ ਨੇ, ਜਿਸ ਦੇ ਵਿੱਚ ਉਹ ਲਿਖ ਰਹੇ ਨੇ ਕਿ ਅੱਜ ਦੀ ਜਮਾ ਤਾਜ਼ਾ ਖਬਰ, ਠੱਗੀਆਂ ਚੋਰੀਆਂ ਸਾਹਮਣੇ ਆਈਆਂ, ਖਤਰੇ ਦੇ ਘੁੱਗੂ ਵੱਜਣ ਲੱਗੇ, ਵੱਡੇ ਸਾਹਿਬ ਅੰਦਰ ਹੋ ਗਏ, ਪੁੱਤਰ ਜੀ ਬਾਹਰ ਕੈਨੇਡਾ ਭੱਜਣ ਲੱਗੇ। ਹਾਲਾਂਕਿ ਕਿਸ ਦੇ ਬਾਰੇ ਗੱਲ ਕੀਤੀ ਗਈ ਹੈ, ਅਜਿਹੀ ਕੋਈ ਪੁਸ਼ਟੀ ਸਾਹਮਣੇ ਨਹੀਂ ਆਈ, ਪਰ ਕਹਿ ਸਕਦੇ ਹਾਂ ਕਿ ਠੱਗੀ ਜਿਹੜੀ ਹੈ ਉਹ ਸਿਰਫ Sunanda Sharma ਦੇ ਨਾਲ ਨਹੀਂ, ਬਾਕੀ ਜਿਹੜੇ ਆਰਟਿਸਟ ਨੇ ਉਹਨਾਂ ਦੇ ਨਾਲ ਵੀ ਹੋ ਰਹੀ ਆ। ਹਾਲਾਂਕਿ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਦੇ ਵਿੱਚ ਵੀ ਉਸਨੇ ਕਿਹਾ ਸੀ ਕਿ ਜੇਕਰ ਤੁਸੀਂ ਕਿਸੇ ਨੂੰ ਰੋਟੀ ਪਾਓਗੇ ਤਾਂ ਉਹ ਇਦਾਂ ਹੀ ਕਰੂਗਾ। ਉਸ ਦੇ ਬਿਆਨ ਦੇ ਵਿੱਚ ਵੀ ਇਹ ਸਾਹਮਣੇ ਆਇਆ ਸੀ। ਪਰ ਪਿੰਕੀ ਧਾਲੀਵਾਲ ਦੀ ਗ੍ਰਿਫਤਾਰੀ, ਜਿਹੜੇ ਕਿ 2 ਦਿਨਾਂ ਦਾ ਰਿਮਾਂਡ ਸੀ, ਉਸ ਦੇ ਤੇ ਅੱਜ ਪੇਸ਼ੀ ਹੈ ਮੋਹਾਲੀ ਦੇ ਵਿੱਚ। ਦੇਖਣਾ ਹੀ ਹੋਵੇਗਾ ਕਿ ਅੱਗੇ ਕੀ ਐਕਸ਼ਨ ਲਿਆ ਜਾਵੇਗਾ। ਪਰ ਜਿਹੜੇ ਪੰਜਾਬੀ ਇੰਡਸਟਰੀ ਦੇ ਸਿੰਗਰ ਨੇ, ਬਾਲੀਵੁੱਡ ਇੰਡਸਟਰੀ ਦੇ, ਉਹਨਾਂ ਦੇ ਵੱਲੋਂ ਆਪਣਾ ਆਪਣਾ ਦਰਦ ਹੈ ਜਿਹੜਾ ਉਹ ਦੱਸਿਆ ਗਿਆ ਹੈ।
औरन की आरती सो आरता अकाल जू को, औरन की बोली अर खालसे का बोला है।
ਦੇਵੀ ਦੇਵ ਸਿੱਧਨ ਕੇ ਲੋਕ ਮੈਂ ਪ੍ਰਸਿੱਧ ਹੋਲਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਹੋਲਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ 14ਵਾਂ ਹੋਲਾ ਮਹੱਲਾ ਗੁਰਦੁਆਰਾ ਸਾਹਿਬ ਰਿਵਰਸਾਈਡ ਵਿਖੇ 29-30 ਮਾਰਚ ਨੂੰ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜਾ ਅਤੇ ਭਾਈ ਦਿਲਾਵਰ ਸਿੰਘ ਬੱਬਰ ਦੀ 30 ਸਾਲਾ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸ਼ਨੀਵਾਰ ਸ਼ਾਮ 5 ਵਜੇ ਗੱਤਕੇ ਦਾ ਸਾਂਝਾ ਅਖਾੜਾ ਲੱਗੇਗਾ, ਜਿਸ ਵਿੱਚ ਕੈਲੀਫੋਰਨੀਆ ਤੇ ਬਾਹਰੋਂ ਆਏ ਖਿਡਾਰੀ ਭਾਗ ਲੈਣਗੇ। ਐਤਵਾਰ ਨੂੰ ਸਵੇਰੇ 8 ਵਜੇ ਕੈਲੀਫੋਰਨੀਆ ਗੱਤਕਾ ਦਲ ਦੇ ਸਾਰੇ ਅਖਾੜਿਆਂ ਦੀਆਂ 60 ਟੀਮਾਂ ਗੱਤਕੇ ਦੇ ਜੌਹਰ ਦਿਖਾਉਣਗੀਆਂ। ਇਹਨਾਂ ਪ੍ਰੋਗਰਾਮਾਂ ਵਿੱਚ ਸ਼ਹੀਦ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਆਪ ਸਾਰਿਆਂ ਨੂੰ ਇਹਨਾਂ ਆਨੰਦਮਈ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਇਸ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ ਲਗਾਤਾਰ 16 ਘੰਟੇ ਮਿਤੀ 30 ਮਾਰਚ ਨੂੰ Chardikla Time TV North America ਤੇ ਵਿਖਾਇਆ ਜਾਵੇਗਾ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.